ਸਪਰਿੰਗ ਰੋਲ, ਮੋਮੋਜ਼, ਬੱਕਰੀ ਦਾ ਦੁੱਧ, ਮੁਰਗੇ ਕੀ ਟੰਗਾਂ, ਬੱਕਰੇ ਕੇ ਖਰੋੜੇ। ਤੁਸੀਂ ਪਹਿਲਾਂ ਵੀ ਬੜੇ ਫੇਮਸ ਰਹਿ ਚੁੱਕੇ ਹੋ ਇੰਸਟਾਗ੍ਰਾਮ ਤੇ, ਮੈਂ ਦੇਖੀ ਤੁਹਾਡੀ ਰੀਲਾਂ ਤੇ ਦਿਲ ਤੋਂ ਲਾਈਕ ਕਰਦਾ ਭਾਈ ਤੁਹਾਨੂੰ ਛੋਟੇ ਭਾਈ। ਤੇ ਇੱਕ ਪਲੀਜ਼ ਹੋ ਜਾਵੇ ਜੇ, ਰਿਕੁਐਸਟ ਹੀ ਹੈ, ਮਿੰਨਤ ਵਾਲੀ ਗੱਲ ਹੈ।
ਕੁਛ ਇੱਥੇ ਜਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਨੇ ਆਏ ਇੱਥੇ ਭੁੱਖੇ ਫੈਮ ਦੇ ਨਾਮ।
ਨਾਮ ਹੈ ਮੇਰਾ ਇੰਸਟਾਗ੍ਰਾਮ ਤੇ? ਸੋਚੀ ਯਾਰ ਮਾੜਾ ਜਿਹਾ।
Piyare Khan ਜੀ।
ਹਾਂ, ਸਹੀ ਗੈਸ ਲਾਇਆ, ਸਹੀ ਅੰਦਾਜ਼ਾ ਲਾਇਆ ਬੱਚੇ ਨੇ। ਹਾਂਜੀ ਦੋਸਤੋ, ਅਸਲਾਮ ਅਲੈਕੁਮ, ਰਾਮ ਰਾਮ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ ਤੇ ਸ਼ੁਰੂ ਕਰ ਰਹੇ ਹਾਂ ਜਵਾਕ ਤੋਂ। ਜਵਾਕ ਦਾ ਨਾਮ ਹੈਗਾ ਸਾਹਿਲ, ਸਾਹਿਲ ਸੈਦ, ਹਨਾ ਜੀ?
ਹਾਂਜੀ।
ਸਾਹਿਲ ਸੈਦ ਜੀ, ਕਿੰਨਵੀਂ ਕਲਾਸ 'ਚ ਹੋ ਤੁਸੀਂ ਸਭ ਤੋਂ ਪਹਿਲਾਂ?
ਸੱਤਵੀਂ ਚ।
ਕਿਹੜੀ 'ਚ?
ਸੱਤਵੀਂ ਚ।
ਸੱਤਵੀਂ 'ਚ।
ਹਾਂਜੀ।
ਤੇ ਇੱਥੇ ਕੀ ਕਰ ਰਹੇ ਹੋ ਬੇਟਾ ਤੁਸੀਂ? ਪਿੱਛੇ ਦੇਖੋ ਇੰਨਾ ਜ਼ਿਆਦਾ ਪਾਣੀ ਖੜਾ ਹੈ ਨਾ, ਜੇ ਤੁਸੀਂ ਬਾਈ ਚਾਂਸ ਤੁਹਾਡਾ ਪੈਰ ਫਿਸਲ ਜੇ, ਤੁਸੀਂ ਤਾਂ ਡੁੱਬ ਜਾਓਗੇ ਬੇਟਾ।
ਹਾਂਜੀ।
ਤੇ ਫਿਰ ਕੀ ਕਰ ਰਹੇ ਹੋ ਇੱਥੇ? ਹਾਂਜੀ ਕਹਿੰਦਾ।
ਮੱਛੀਆਂ ਦੇਖ ਰਹੇ ਇੱਥੇ।
ਮੱਛੀਆਂ ਇੱਥੇ ਬੇਟਾ ਮੱਛੀਆਂ ਆਉਂਦੀਆਂ ਨੇ?
ਹਾਂਜੀ।
ਇਹ ਨਹੀਂ ਬੇਟਾ, ਇਹ ਗ- ਪਾਣੀ ਦੇਖੋ ਪਹਿਲਾਂ ਕਿੱਦਾਂ ਦਾ ਹੈ ਤੇ ਤੁਹਾਨੂੰ ਲੱਗਦਾ ਇਹ 'ਚ ਮੱਛੀਆਂ ਆਉਂਦੀ ਹੋਣੀ?
ਹਾਂਜੀ, ਆਂਦੀ ਹੋਣੀ।
ਅੱਛਾ।
ਹਾਂਜੀ।
ਤੇ ਥੋੜਾ ਲੱਗਦਾ ਕਿ ਦੇਖਾ ਨੀਚੇ ਜੀ ਮੱਛੀਆਂ ਆਉਂਦੀ ਕਿ ਨਹੀਂ ਦਿਖਾਉਂਦੀਆਂ। ਮੈਨੂੰ ਲੱਗਦਾ ਸੱਪ ਵੀ ਹੋਣਗੇ ਇੱਥੇ ਜੇ ਮੱਛੀਆਂ ਨੇ।
ਹਾਂਜੀ।
ਹਾਂਜੀ ਹਾਂਜੀ ਜੀ ਜਵਾਬ ਕਿਉਂ ਦੇ ਰਹੇ ਹੋ? ਥੋੜਾ ਜਿਹਾ ਖੁੱਲ ਕੇ ਜਵਾਬ ਦਿਓ ਨਾ, ਡਰ ਲੱਗ ਰਿਹਾ ਕੈਮਰੇ ਤੋਂ?
ਹਾਂਜੀ।
ਫਿਰ ਇੱਧਰ ਦੇਖੋ। ਤੇ ਤੁਹਾਡੇ ਬੁੱਲਾਂ ਤੇ ਕੀ ਹੋਇਆ? ਬੁੱਲੇ ਇੰਨੇ ਖਰਾਬ ਕਿਉਂ ਨੇ?
ਉਹ ਫਟ ਰਹੇ ਆ ਬੁੱਲ ਜੀ।
ਫਟ ਰਹੇ ਨੇ? ਕੀ ਖਾਇਆ ਸੀ?
ਕੁਛ ਵੀ ਨਹੀਂ।
ਉੱਚੀ ਬੋਲੋ ਨਾ।
ਕੁਛ ਵੀ ਨਹੀਂ।
ਕੁਛ ਵੀ ਨਹੀਂ? ਫਿਰ ਆ ਫਟ ਕਿਉਂ ਰਹੇ ਨੇ?
ਉਹੀ ਫਟ ਰਹੇ ਠੰਡ ਕਰਕੇ।
ਠੰਡ ਕਰਕੇ?
ਹਾਂਜੀ।
ਠੰਡ 'ਚ ਬੁੱਲ ਫਟ ਜਾਂਦੇ ਨੇ?
ਹਾਂਜੀ।
ਨਹੀਂ ਯਾਰ, ਕੁਛ ਖਾਇਆ ਹੋਣਾ ਮਾੜਾ ਤੇੜਾ, ਬਰਗਰ, ਪੀਜ਼ਾ, ਸਮੋਸੇ, ਨੂਡਲ, ਬਰਫੀ ਸ਼ਰਫੀ, ਅਲਮ ਟੱਲਮ, ਪਕੌੜੇ, ਪਨੀਰ ਪਕੌੜੇ, ਸਪਰਿੰਗ ਰੋਲ, ਮੋਮੋਜ਼, ਬੱਕਰੀ ਦਾ ਦੁੱਧ, ਮੁਰਗੇ ਕੀ ਟੰਗਾਂ, ਬੱਕਰੇ ਕੇ ਖਰੋੜੇ।
ਹਾਂਜੀ।
ਤੇ ਫਿਰ ਖਾਇਆ ਤਾਂ ਖਾਇਆ ਕੀ ਹੈ ਬੇਟਾ? ਥੋੜਾ ਜਿਹਾ ਇੱਧਰ ਦੇਖੋ, ਕੀ ਗੱਲ ਘਬਰਾਏ ਜਿਹੇ ਲੱਗਦੇ ਹੋ? ਘਰ ਤੋਂ ਘਰ ਤੋਂ ਦੂਰ ਆ ਗਏ ਤੁਸੀਂ?
ਹਾਂਜੀ।
ਥੋੜਾ ਉੱਚੀ ਬੋਲੋ ਨਾ ਫਿਰ, ਡਰ ਕਾ ਤੇਰੇ ਹੋ? ਹਾਂਜੀ ਕੱਢ ਕੇ ਬੋਲੋ ਨਾ।
ਹਾਂਜੀ। ਹਾਂਜੀ।
ਹਾਂਜੀ। ਤੇ ਇਹ ਤੁਹਾਡੀ ਟੀ-ਸ਼ਰਟ ਤੇ ਕੀ ਲਿਖਿਆ, ਥੋੜਾ ਜਿਹਾ ਦਿਖਾਓ। ਚੈਂਪੀਅਨ। ਅੱਛਾ, ਚੈਂਪੀਅਨ ਹੋ ਤੁਸੀਂ?
ਹਾਂਜੀ।
ਕਿਸ ਚੀਜ਼ ਦੇ?
ਆ ਬੈਟ ਬਾਲ ਦੇ ਜੀ।
ਬੈਟ ਬਾਲ ਦੇ। ਅੱਛਾ, ਕਿੰਨਾ ਕੁ ਖੇਲਦੇ ਹੋ ਬੈਟ ਬਾਲ?
ਖਾਸਾ ਖੇਲਦੇ ਆ।
ਖਾਸਾ। ਤੇ ਜੇ ਮੈਂ ਤੁਹਾਨੂੰ ਇੱਕ ਗਾਣਾ ਸੁਣਾਉਣ ਲਈ ਕਹਾਂ ਸਿੱਧੂ ਦਾ, ਦੋ ਕੁ ਲਾਈਨਾਂ, ਪਲੀਜ਼ ਨਾ ਨਾ ਕਰਿਓ, ਕਿਉਂਕਿ ਆਡੀਅੰਸ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਸਾਡੀ ਤੇ ਤੁਹਾਡਾ ਗਾਣਾ ਸੁਣਨ ਲਈ। ਤੇ ਤੁਸੀਂ ਪਹਿਲਾਂ ਵੀ ਬੜੇ ਫੇਮਸ ਰਹਿ ਚੁੱਕੇ ਹੋ ਇੰਸਟਾਗ੍ਰਾਮ ਤੇ, ਮੈਂ ਦੇਖੀ ਤੁਹਾਡੀ ਰੀਲਾਂ ਤੇ ਦਿਲ ਤੋਂ ਲਾਈਕ ਕਰਦਾ ਭਾਈ ਤੁਹਾਨੂੰ ਛੋਟੇ ਭਾਈ। ਤੇ ਇੱਕ ਪਲੀਜ਼ ਹੋ ਜਾਵੇ ਜੇ, ਰਿਕੁਐਸਟ ਹੀ ਹੈ, ਮਿੰਨਤ ਵਾਲੀ ਗੱਲ ਹੈ, ਇੱਕ ਸਿੱਧੂ ਬਾਈ ਦਾ ਗਾਣਾ ਹੋ ਜਾਵੇ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ।
ਉੱਚੀ।
ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਛ ਇੱਥੇ ਜਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਨੇ ਆਏ ਇੱਥੇ ਭੁੱਖੇ ਫੈਮ ਦੇ ਨਾਮ ਲੈ ਕੇ ਤੇਰੇ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ।
ਤਵੀ ਤਾਂ ਨੀ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੁਰੀਲਾ, ਬਹੁਤ ਅੱਛਾ ਬੱਚਾ ਹੈ। ਅੱਗੇ ਸਿੰਗਰ ਬਣਨਾ ਚਾਹੋਗੇ ਤੁਸੀਂ ਲਾਈਫ 'ਚ?
ਹਾਂਜੀ।
ਤੇ ਇਸੇ ਗੱਲ ਤੇ ਸਿੱਧੂ ਬਾਈ ਨੂੰ ਲਾਈਕ ਕਰਦੇ, ਇੱਕ ਥਾਪੀ ਤਾਂ ਹੋ ਜਾਏ ਨਾ ਸਿੱਧੂ ਬਾਈ ਵਾਲੀ। ਹਾਏ, ਇੱਕ ਵਾਰ ਹੋਰ। ਤੇ ਬਾਈ ਆਪਣੇ ਆਪ ਨੂੰ ਕਿਹੜੇ ਟਰੈਕਟਰ ਵਰਗਾ ਕਹਿੰਦਾ ਸੀ? ਕਿਹੜੇ ਟਰੈਕਟਰ ਦਾ ਰੁਤਬਾ ਮਿਲਿਆ? ਚਲੋ ਜਨਰਲ ਨੌਲੇਜ ਦੇ ਕੁਐਸਚਨ ਨੇ। ਕਿਸੇ ਟਰੈਕਟਰ ਦਾ ਨਾਮ ਲੈਂਦਾ ਸੀ ਨਾ ਬਾਈ, ਫੇਵਰਟ ਟਰੈਕਟਰ ਸੀ ਬਾਈ ਦਾ। ਚਲੋ ਮੈਂ ਤੁਹਾਨੂੰ ਤਿੰਨ ਆਪਸ਼ਨ ਦਵਾਂਗਾ, ਤੁਸੀਂ ਪਹਿਲੇ ਨਹੀਂ ਬੋਲਣਾ, ਪਹਿਲਾਂ ਆਪਸ਼ਨ ਸੁਣ ਲਓ ਫਿਰ ਬੋਲਣਾ, ਠੀਕ ਹੈ? ਨੰਬਰ ਇੱਕ ਸੋਨਾਲੀਕਾ, ਨੰਬਰ ਦੋ ਜੌਂਡੀਅਰ, ਨੰਬਰ ਤਿੰਨ ਉਨਾਹਠ ਗਿਆਰਾਂ।
ਜੌਂਡੀਅਰ।
ਓ ਯਾਰ, ਗੰਢੇ ਗਲ ਤੇ ਭਰਾਵਾ ਸਾਰੇ। ਜੌਂਡੀਅਰ, ਸੋਨਾਲੀਕਾ, ਉਨਾਹਠ ਗਿਆਰਾਂ।
ਉਨਾਹਠ ਗਿਆਰਾਂ।
ਫਿਰ ਪਹਿਲਾਂ ਕਾਹਤੋਂ ਬੋਲਤਾ? ਪਹਿਲਾਂ ਸਾਰੀ ਪੱਟੀ ਮੇਜ਼ ਕਰਤੀ ਬਲੌਗ ਦੀ और एकदम से इन्होंने वक्त बदल दिया, जज्बात बदल दिए। ओ भाई मारो मुझे मारो। ਤਾਂ ਛੋਟੇ ਭਾਈ, ਤੇ ਅੰਤ ਵਿੱਚ ਤੂੰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੂਗਾ, ਮੈਸੇਜ ਕੀ ਦੇਣਾ ਚਾਹੂਗਾ ਲੋਕਾਂ ਨੂੰ ਵਲੌਗ ਬਾਰੇ?
ਵੀ ਆਪ ਲਾਈਕ ਕਰੋ ਰੋਜ਼, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਉੱਚੀ ਦੁਬਾਰੇ, ਉੱਚੀ ਇਹੀ ਲਾਈਨ ਦੁਬਾਰੇ ਉੱਚੀ ਬੋਲੋ।
ਆਪ ਲਾਈਕ ਕਰੋ ਜੀ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬਸ ਜੀ।
ਬਸ ਜੀ।
ਹਾਂਜੀ।
ਤੇ ਇੱਕ ਵਾਰ ਕਹਦੇ ਕਦੇ ਵੀ ਮੇਰਾ ਕੀ ਨਾਮ ਹੈ, ਵੈਸੇ ਮੈਂ ਭੁੱਲ ਗਿਆ, ਕਿਆ ਨਾਮ ਹੈ ਮੇਰਾ ਇੰਸਟਾਗ੍ਰਾਮ ਤੇ? ਸੋਚੀ ਯਾਰ ਮਾੜਾ ਜਿਹਾ।
Piyare Khan ਜੀ।
ਹਾਂ, ਸਹੀ ਗੈਸ ਲਾਇਆ, ਸਹੀ ਅੰਦਾਜ਼ਾ ਲਾਇਆ ਬੱਚੇ ਨੇ। ਤੇ ਮੇਰੇ ਬਾਰੇ ਕੁਝ ਕਹਿਣਾ ਚਾਹੂਗਾ ਵੀ ਇਹਦੇ <laughs> ਮੇਰੇ ਬਾਰੇ ਵੀ ਦੋ ਕੁ ਲਾਈਨਾਂ ਬੋਲਦੇ ਭਰਾਵਾ, ਤੇਰੀ ਵੀਡੀਓ ਬਣਾਈ ਹੈ।
ਵੀ ਵੀਰਾ ਬਹੁਤ ਅੱਛਾ ਜੀ, ਸਾਰੇ ਦਿਨ ਮਾਰੇ ਗੈਲ ਵੀ ਵਲੋਗ ਬਣਾਉਂਦਾ ਹੈ ਜੀ।
ਅੱਛਾ।
ਵੀ ਫਿਲਮ ਵੀ ਕੱਢੀ ਹੈ ਭਾਈ ਵੀਰੇ ਨੇ ਜੀ।
ਅੱਛਾ ਜੀ।
ਹਾਂਜੀ।
ਥੋੜਾ ਉੱਚੀ ਆਣ ਦੇ ਭਰਾ।
ਲਾਈਕ ਵੀ ਕਰ ਦਿਓ ਵੀਰੇ ਨੂੰ ਜੀ।
ਤੇ ਹੋਰ?
ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜੀ।
ਤੇ ਮਿਲਦੇ ਆ ਇਸੇ ਨਾਲ ਨੈਕਸਟ ਵਲੌਗ ਚ। ਕੀਪ ਸਪੋਰਟਿੰਗ, ਟੇਕ ਕੇਅਰ।
ਰੱਬ ਰਾਖਾ।
ਰੱਬ ਰਾਖਾ, ਲਵ you all. ਤੇ ਇੱਕ ਵਾਰ ਹੱਥ ਜਿਹਾ ਮਾਰ ਦੇ ਵਲੌਗ ਤੇ ਬੈਕ ਸਾਈਡ।